ਹਲਕਾ ਫਿਲੌਰ ਦੇ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਜੀ ਦੇ ਸਟੈਚੂ ਨਾਲ ਹੋਈ ਬੇਅਦਬੀ ਅਤੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਬਾਬਾ ਸਾਹਿਬ ਖਿਲਾਫ ਬੋਲੀ ਗਈ ਸ਼ਬਦਾਵਲੀ ਦੀ ਡੇਰਾ ਸੱਚਖੰਡ ਪੰਡਵਾ ਦੇ ਮੌਜੂਦਾ ਗੱਦੀ ਨਸ਼ੀਨ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਚੇਅਰਮੈਨ ਇੱਕ ਸੌ ਅੱਠ ਸੰਤ ਮਹਿੰਦਰਪਾਲ ਪੰਡਵਾ ਜੀ ਨੇ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਸੰਤਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਅਸੀਂ ਆਪਣੇ ਰਹਿਬਰਾਂ ਦਾ ਅਪਮਾਨ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਤ ਮਹਿੰਦਰਪਾਲ, ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਰਜਿਸਟਰ ਪੰਜਾਬ ਚੇਅਰਮੈਨ ਹੋਣ ਦੇ ਨਾਤੇ ਡੇਰਾ ਸੱਚਖੰਡ ਪੰਡਵਾ, ਅੱਜ ਜੋ ਸੁਣਨ ਵਿੱਚ ਦੇਖਣ ਚ ਆਇਆ, ਬਹੁਤ ਵੱਡੀ ਇੱਕ ਅਣਗਹਿਲੀ ਔਰ ਨਲਾਇਕੀ ਦੀ ਗੱਲ ਹੈ, ਜੋ ਕਿ ਪੰਨੂ ਯੂ ਐਸ ਏ ਰਹਿਣ ਵਾਲੇ, ਜਿਨ੍ਹਾਂ ਨੇ ਬੀ ਆਰ ਅੰਬੇਡਕਰ, ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਨੇ ਸੰਵਿਧਾਨ ਸਭਨਾਂ ਨੂੰ ਇੱਕੋ ਜਿਹਾ ਬਰਾਬਰ ਹੱਕ ਲੈ ਕੇ ਦਿੱਤਾ, ਉਹਨਾਂ ਦੀ ਕੁਰਬਾਨੀ ਦੇ ਬਰਾਬਰ ਕੋਈ ਵੀ ਨਹੀਂ ਹੋ ਸਕਦਾ, ਕਿਉਂਕਿ ਜੋ ਔਰਤ ਬੀਬੀਆਂ ਭੈਣਾਂ ਦਾ ਰੁਤਬਾ ਉਹਨਾਂ ਨੇ ਬੁਲੰਦ ਕੀਤਾ ਔਰ ਚੱਕਿਆ, ਅੱਜ ਇੱਕੋ ਜਿਹਾ ਹੱਕ ਲੈ ਕੇ ਦਿੱਤਾ, ਉਹਨਾਂ ਨੂੰ ਨਿਰਾਦਰੀ ਕਰਨ ਵਾਲੇ ਪੰਨੂ ਯੂ ਐਸ ਏ, ਮੈਂ ਉਹਨਾਂ ਦੀ ਘੋਰ ਨਿੰਦਿਆ ਕਰਦਾ ਔਰ ਬਹੁਤ ਬੜਾ ਉਹਨਾਂ ਨੂੰ ਇਹ ਵੀ ਕਹਿਣਾ ਵੀ ਇਹ ਅਕਲ ਦੀ ਘਾਟ ਕਰਕੇ ਕੌਮਾਂ 'ਚ ਵੰਡ ਪਾਉਣੀ, ਭਾਈਚਾਰੇ ਨੂੰ ਖਰਾਬ ਕਰਨਾ, ਸਾਡੇ ਸਾਂਝ 'ਚ ਫਰਕ ਪਾਉਣੀ, ਇਹ ਇੱਕ ਬਹੁਤ ਵੱਡੀ ਇੱਕ ਗਲਤੀ ਆ ਉਹਨਾਂ ਦੀ। ਮਸੀ ਮਸੀ ਅਸੀਂ ਇਕੱਠੇ ਆ, ਕਿਉਂਕਿ ਡਾਕਟਰ ਅੰਬੇਦਕਰ ਦਾ ਸੰਵਿਧਾਨ ਜਿਹੜਾ ਸਾਰਿਆਂ ਨੂੰ ਇੱਕੋ ਜਿਹਾ ਬਰਾਬਰ ਹੈ, ਇੱਕ ਦਾ ਨਹੀਂ ਹੈ, ਜੋ ਕਿ ਉਹਨਾਂ ਲਈ ਚੌਦਾਂ ਅਪ੍ਰੈਲ ਉਹਨਾਂ ਨੇ ਦੱਸਿਆ, ਜੋ ਫਿਲੌਰ ਦੇ ਵਿੱਚ ਉਹਨਾਂ ਦੇ ਸਕੇਜੂ ਤੇ ਗਲਤ ਅਨਸਰਾਂ ਨੇ ਕੁਝ ਲਿਖਿਆ, ਉਹ ਬਹੁਤ ਵੱਡੀ ਨਿੰਦਰਯੋਗ ਹੈ। ਉਹਨਾਂ ਨੂੰ ਅਸੀਂ ਨਿੰਦਿਆ ਕਰਦੇ ਹਾਂ। ਮੈਂ ਇਹ ਬੇਨਤੀ ਕਰਾਂਗਾ, ਜਿੱਥੇ ਜਿੱਥੇ ਗੁਰੂ ਰਵਿਦਾਸ ਸਮਾਜ ਦੀਆਂ ਸਿੱਖ ਸੰਗਤਾਂ ਬੈਠੀਆਂ ਨੇ, ਸਤਿਗੁਰੂ ਸਾਰੀਆਂ ਸੰਗਤਾਂ ਬੈਠੀਆਂ, ਏਕਤਾ ਉਹ ਆਪਾਂ ਸਤਿਕਾਰ ਕਰਨਾ ਹੈ। ਜਿੱਦਾਂ ਗੁਰੂ ਰਵਿਦਾਸ ਮਹਾਰਾਜ ਸਤਿਗੁਰਾਂ ਦਾ ਸਤਿਕਾਰ, ਇੱਦਾਂ ਬਾਬਾ ਸਾਹਿਬ ਵੀ ਆਪਣੇ ਲਈ ਪੂਜਣ ਯੋਗ ਹੈ। ਸਾਡੇ ਮਹਾਨ ਮਹਾਨ ਉਹ ਰਹਿਬਰ ਹੋਏ ਆ ਜਿਨ੍ਹਾਂ ਨੇ ਸਾਨੂੰ ਅਣਖ ਦਿੱਤੀ ਹੈ ਔਰ ਸਾਨੂੰ ਬਰਾਬਰਤਾ ਦੇ ਹੱਕ ਲੈ ਕੇ ਦਿੱਤੇ ਆ। ਸੋ ਦਾਸ ਸੰਤ ਮਹਿੰਦਰਪਾਲ ਜੀ ਪੰਨੂ ਜੋ ਇਸ ਦੀ ਘੋਰ ਨਿੰਦਿਆ ਕਰਦਾ ਹਾਂ। ਮੈਂ ਤਾਂ ਇਹ ਸਮਝਦਾ ਵੀ ਉਹਨਾਂ ਨੂੰ ਆਪਣੇ ਆਪ 'ਚ ਬਹੁਤ ਅਕਲ ਨਹੀਂ ਹੈ, ਜਿਨ੍ਹਾਂ ਨੇ ਏਡੀ ਵੱਡੀ ਇੱਕ ਸ਼ਰਾਰਤ ਦੀ ਗੱਲ ਕੀਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।